ਤੁਸੀਂ ਹੌਦੀ ਕੱਢੋ, ਅਸੀਂ ਇੱਧਰ ਗੇੜਾ ਦੇ ਕੇ ਆਉਣਾ। ਚੰਗਾ ਸੀਪੂ।
ਠੀਕ ਆ ਬਾਈ।
ਤਾਜ਼ਾ ਆੜੂ ਆ ਬਾਈ, ਤਾਜ਼ਾ ਆੜੂ। ਇੱਥੋਂ ਸ਼ੁਰੂ ਹੋ ਜਾਂਦੀ ਹੈ ਬਾਈ ਕੱਸੀ। ਉਹ ਤੇਰੀ ਤੁਰਨਾ ਇਹਤੇ ਤਾਂ ਐਂ ਲੱਗਦਾ ਜਿਵੇਂ ਪਹਾੜਾਂ ਤੇ ਫਿਰਦੇ ਹੁੰਦੇ ਆ। ਆਹ ਵਾਹਣ ਆਉਂਦਾ ਜੀ ਉਹ ਵੱਟ ਤੱਕ ਬਾਈ, ਇਹ ਵੀ ਸਾਡੇ ਕੋਲੇ ਆਉਂਦਾ ਜੀ। ਬਹੁਤ ਖੇਤੀ ਕਰੀ ਹੈ ਜੀ ਮੇਰੇ ਡੈਡੀ ਨੇ ਇੱਥੇ। ਕੀ ਵਿਚਾਰ ਨੇ ਹੈ?
ਵਿਚਾਰ ਤਾਂ ਉਹਦਾ ਕਰਕੇ ਖਾਓ ਬਸ, ਮਿਹਨਤ ਕਰੋ, ਨਸ਼ਾ ਪਾਣੀ ਨਾ ਕਰੋ, ਹੈਂ, ਦੁੱਧ ਘਿਓ ਲੱਸੀਆਂ ਪੀਓ, ਚੋ ਕੱਖ ਪਾਵੋ।
ਆ ਮਿਹਨਤ ਕਰੋ, ਹਾਂ ਸਹੀ ਗੱਲ ਆ। ਹਾਂ ਹਾਂ, ਪਤਾ ਲੱਗਦਾ ਵੀ ਠੀਕ ਆ ਘਰੀ ਆ।
ਹੋਰ ਹੁਣ ਵਧੀਆ ਯਾਰ, ਐ ਨਜ਼ਾਰਾ ਭੈਣ ਚੋਦ ਅੱਗੇ ਲਾਲਾਂ ਸਿੱਟੀ ਜਾਂਦੇ ਸੀ ਹੈਂ।
ਹੈ ਹਾਲੇ ਤਾਂ ਤੂੰ ਦੇਖੀ ਚੱਲਦਾ, ਤੈਨੂੰ ਦੱਸੀ ਚੱਲਦਾ। Welcome to my blog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਆ ਜੀ ਆਪਣੇ ਬਲੌਗ ਦਾ 177ਵਾਂ ਦਿਨ ਮਿੱਤਰੋ। ਧੁੱਪ ਦੇਖੋ ਸੂਰਜ ਦੀ, ਮੀਂਹ ਪੈ ਕੇ ਉਦੋਂ ਬਾਅਦ ਤਿੱਖੀ ਵੀ ਪੈਂਦੀ ਹੁੰਦੀ ਹੈ। ਹੁਣ ਅੱਜ ਚੱਲਦੇ ਹਾਂ ਜੀ ਆਪਾਂ ਹੌਦੀਆਂ ਹੁਦੀਆਂ ਸਾਫ਼ ਕਰਦੀਆਂ ਨੇ, ਫੋਨ ਕਰੀ ਜਾਂਦੇ ਨੇ। ਬੱਠਲ ਲੈ ਕੇ ਜਾਂਦੇ, ਇੱਕ ਕੰਗਾ ਜਿਹਾ, ਇੱਕ ਤਾਂ ਕੰਗਾ ਜਿਹਾ ਲੈ ਕੇ ਜਾਣਾ ਬਈ, ਇੱਕ ਬੱਠਲ, ਇੱਕ ਲੈ ਕੇ ਚੱਲਿਆ ਬੱਠਲ ਜੀ। ਐਂ ਬਣਾਇਆ ਹੋਇਆ ਬਈ ਆਪਣੇ ਆ ਮੱਥੇ, ਚਾਹੇ ਗੱਡੀ ਨਿਕਾਲਾ ਐ ਤੁਰਨ ਨੂੰ ਖਾਲ ਦਾ ਥਾਂ ਹੈ ਪਟੜੀ। ਦੇਖੋ ਕਿਆ ਬਾਤ ਹੈ, ਬਣੀ ਪਈ ਨਾ ਪਹੀ, ਜਿਵੇਂ ਪਹੀ ਹੁੰਦੀ ਹੈ। ਉਹ ਸੀ ਚਾਚੇ ਵਰਗੇ, ਰੋਟੇ ਵਰਗੇ। ਇੱਥੇ ਚੱਲ ਰਹੀ ਆ ਹੌਦੀ ਦੀ ਸਫਾਈ। ਆਪਾਂ ਤਾਂ ਗਾਹਾਂ ਜਾਣਾ, ਇਹਦਾ ਗਾਹਾਂ ਜਾਣਾ ਜੀ ਦਾਨਗੜ੍ਹ, ਉਹ ਉੱਧਰ।
ਬਸ ਯਾਰ ਰੋਟਾ ਯਾਰ, ਤੇਰਾ ਤਾਂ ਯਾਰ ਕੰਮ ਸਰ ਗਿਆ ਯਾਰ।
ਤੇਰੀ ਬਾ ਉਹਦਾ ਬਾਲੀ ਭਰੀ ਪਈ ਆ ਉਹ।
ਆਹ ਕੱਢੀ ਕਿੰਨੀ ਆ ਉੱਤੇ ਤੱਕ ਦੀ, ਇਹਦਾ ਉੱਥੇ ਤੱਕ ਦੀ,
ਅਜੇ ਤਾਂ ਬਾਈ ਲਾ ਇੱਥੇ ਤੱਕ ਸੀ, ਇੱਥੇ ਤੱਕ।
ਓਏ ਦੀ ਪੈ ਗਿਆ ਪੱਤਾ ਸਿੱਟਾ।
ਪੂਰੇ ਤੱਕ। ਆਹ ਦੇਖ ਲੈ ਕਿੱਡੀ ਢੇਰੀ ਟਰਾਲੀ ਮਿੱਟੀ ਦੀ ਕੱਢਤੀ,
ਹੋਰ ਇਹ ਵੀ ਹੱਥਾਂ ਨਾਲ ਤੁਸੀਂ ਐਂ ਦੇਖੋ।
ਉਹ ਵੀ ਹੱਥਾਂ ਨਾਲ।
ਪਾਇਪ ਖੋਲ ਕੇ ਭਰਿਆ ਪਿਆ ਸੀ ਬੱਚੇ ਕੋਲ
ਹਾਂ,
ਕਿਹੜਾ?
ਹੁਣ ਤਾਂ ਆਲੇ ਦੁਆਲੇ ਦਾ, ਹੁਣ ਤਾਂ ਉਹਦਾ ਆਲੇ ਦੁਆਲੇ ਪੱਟਿਆ ਪਿਆ।
ਆਹ ਦੇਖ, ਆਏਂ ਨਿਕਲੂ ਵੇ।
ਓਏ ਆ ਵਧੀਆ ਫਿਰ ਕੰਗਾ ਜਿਹਾ ਵਧੀਆ, ਤੁਸੀਂ ਫੋਨ ਕਰਤਾ।
ਫਿਰ ਤਾਈਓ ਤਾਂ ਮੰਗਾਇਆ, ਹੋਰ ਕੀ ਕਰੀਏ ਹੁਣ।
ਸਾਰਾ ਦਿਨ ਇੱਧਰ ਕਹੀ ਚੜਦਾ ਨਹੀਂ, ਇਹ
ਕਹੀ ਤੇ ਤਾਂ ਕਿਵੇਂ ਅੜੂ।
ਤੰਗਲੀ ਕਿੱਥੇ ਲੋਟ ਆਉਂਦੀ ਚਾਚਾ?
ਚੜਦਾ ਤਾਂ ਨਹੀਂ, ਕਹੀ ਚ ਨਹੀਂ
ਤੰਗਲੀ ਕੌਣ ਕਹਿੰਦਾ,
ਉਹ ਕਹਿੰਦੇ ਸੀ ਤੰਗਲੀ,
ਤੰਗੜੀ ਨਹੀਂ।
ਉਹਦਾ ਕਾਮਲਾ ਮਾਰਦੇ ਨੇ ਸਾਰੇ।
ਮਣੀ ਕਹਿੰਦਾ ਸੀ ਲੂਦਰ।
ਸੂਰ ਨੇ ਦੱਸ ਕਿਹੜੇ ਖਾਲ ਕੱਢੇ ਨੇ,
ਸੂਰ ਨੂੰ ਬੜਾ ਪਤਾ ਖਾਲਾ ਬਾਰੇ।
ਉਹਨੇ ਕੱਟੀਆਂ ਪਹਿਲੀ ਵਾਰ ਕੱਟੀ ਦੇਖੀ ਆ ਉਹਨੇ।
ਕੱਸੀਆਂ ਸਾਫ਼ ਕਰਦਾ ਰਿਹਾ ਨਾ
ਠੀਕ ਹੈ ਗੱਲ।
ਉਹ। ਤੂੰ
ਆ ਕਿਵੇਂ ਉਹ ਇਹ ਵੀ ਦਿਖਾ ਦੇ ਸਕੰਜਾ ਜਾ।
ਤੇ ਹਾਲੇ ਤੋਂ ਖਾਨੇ ਲੈਣਾ ਇੱਧਰ ਕਿਸੇ ਪੈਂਪ ਕੋਲ ਲੱਗ ਗਿਆ ਅਗਲਾ, ਫਿਰ ਕੀ ਹੁੰਦਾ, ਇੱਧਰ ਹੀ ਆ ਜਾ।
ਮੈਂ ਕਿਹਾ ਦੋ ਲੈ ਜੰਨੇ ਸੀ।
ਤੁਹਾਡੇ ਕੋਲ ਉਹ ਹੈਗਾ ਕੰਗਾ ਜਾ?
ਕੰਗਾ ਹੈਗਾ, ਕਹੀ ਹੈਗੀ।
ਚੱਲ ਬਥੇਰਾ,
ਤੁਸੀਂ ਹੌਦੀ ਕੱਢੋ, ਅਸੀਂ ਇੱਧਰ ਗੇੜਾ ਦੇ ਕੇ ਆਉਣਾ। ਚੰਗਾ ਸੀਪੂ।
ਠੀਕ ਆ ਬਾਈ।
ਜਾਓ ਜਾਓ
ਤੇਰੀ ਭਾਂ ਤਲਕ ਗਏ।
ਅਸੀਂ ਤਾਂ ਫਿਰ ਹੁਣ ਉੱਧਰ ਹੀ ਦੀ ਜਾਵਾਂਗੇ।
ਹਾਂ ਆਪਾਂ ਤਾਂ ਉੱਧਰ
ਹਾਂ, ਉਧਰ ਹੀ ਆ ਜਾਓ।
ਉੱਧਰ ਦੀ ਆ ਜਾ, ਅਸੀਂ ਇਧਰੋਂ ਨਿਬੇੜ ਕੇ ਆ ਜਾਂਗੇ ਬਸ।
ਬਚਾ ਪਾਣੀ ਛੱਡਿਆ ਓ, ਪਾਣੀ ਛੱਡਿਆ।
ਪਾਣੀ ਇੱਧਰ ਕਰਿਆ ਆਇਓ ਬਸ।
ਤੂੰ ਤਾਂ ਹੱਥ ਨਹੀਂ ਸਹੀ ਬਸ। ਹੋਰ
ਚੱਲੇ ਆ ਬਾਈ ਅਸੀਂ। ਸਿਆਣੇ ਬੰਦੇ ਫਿਰ ਆਇਆ ਚਾਚਾ, ਇਹ ਜਵਾਕਾਂ ਵਾਲੀ ਨਿਆਣੀ ਮੱਤ ਹੋ ਜਾਂਦੀ ਆ। ਹਾਂ, ਆਹ ਦੇ ਚਾਚਾ,
ਭਰਿਆ ਤਾਂ ਪਿਆ, ਆ ਤਾਂ ਭਰਿਆ ਪਿਆ ਜਮਾਂ।
ਆਹ ਸੀ ਬਈ ਆੜੂ ਦੇਖੋ ਬਾਈ,
ਮਿੱਠੇ ਨਹੀਂ ਹੈਗੇ, ਮੈਂ ਦੇਖਿਆ ਨਹੀਂ।
ਫਿੱਕੇ ਨੇ, ਖਾ ਕੇ ਦੇਖਿਆ ਸੀ,
ਹਾਂ, ਇੱਕ ਇੱਕ ਦੋ
ਜਮਾ ਫਿੱਕੇ ਹੀ ਆ ਚਾਚਾ ਕੰਮ,
ਇੰਨੇ ਮਿੱਠੇ ਨਹੀਂ, ਬਸ ਲੈ ਲੈਣੇ।
ਹਾਲੇ ਕੱਚੇ ਨੇ ਉਹ ਵੀ ਹਨਾ,
ਕੱਚੇ ਨੇ। ਹਾਂ, ਬਸ।
ਕੱਚ ਕੌੜੇ ਨੇ।
ਇਹ ਨਾ ਦੇ ਕਿਸਮ ਹੋਰ ਹੈ ਮਾੜੀ ਮੋਟੀ।
ਹਾਂ,
ਆ ਦੂਜੇ ਤਾਂ ਛੜੀਆਂ ਨੇ।
ਇਹ ਥੋੜੀ ਪਸੀਤੀ ਆਉਂਦੀ ਆ।
ਛੇਤੀ ਕਿਸਮ ਬੂਟਾ ਛੇਤੀ ਕਰਨਾ।
ਹੈਂ ਤਾਜ਼ਾ ਆੜੂ ਆ ਬਾਈ, ਤਾਜ਼ਾ ਆੜੂ। ਜਿਹੜੀ ਹੌਦੀ ਤੇ ਗੱਗੂ ਵਰਗੇ ਸੀ ਬਾਈ, ਉੱਥੇ ਲੈ ਕੇ ਆਪਣੇ ਘਰਾਂ ਤੱਕ ਤਾਂ ਪਾਈਪ ਲਾਈਨ ਪਈ ਐ ਗਾਂ ਤੱਕ। ਉਦੋਂ ਬਾਅਦ ਆ ਖਾਲ ਹੈ, ਠੀਕ ਹੈ, ਖਾਲ ਤੋਂ ਗਾਂ ਤੁਹਾਨੂੰ ਦਿਖਾਉਣੇ ਆ ਕੱਸੀ ਜੀ ਹੈ ਪੱਕੀ। ਇਹ ਕਿੰਨੇ ਕਿੱਲੇ ਬਾਹੀ ਹੋਊ ਚਾਚਾ ਖਾਲ ਜਾ? ਕਿੰਨੇ ਕਿੱਲਿਆਂ ਦੀ ਬਾਹੀ ਹੋਊ?
ਆਏ ਹੋਊ ਮੈਂ 20-25 ਦੇ ਤਾਂ
20-25 ਕਿੱਲਿਆਂ ਦੀ, 20-25 ਕਿੱਲਿਆਂ ਦੀ ਬਾਹੀ ਆ ਬਈ ਖਾਲ ਜਾ। ਇਹ ਪਾਹਾ ਦਾਨਗੜ੍ਹ ਵਾਲੀ ਕੱਸੀ ਦੇ ਨਾਲ ਲੱਗ ਜਾਣਾ, ਉਹ ਵੀ ਦਿਖਾਉਣੇ ਤੁਹਾਨੂੰ। ਅੱਜ ਇਹਦੀ ਸਫਾਈ ਹੋਈ ਆ ਸਾਡੀ ਖਾਲ ਦੀ, ਬਸ ਹੁਣ ਤਿਆਰੀ ਹੈ ਨਾ ਫਿਰ ਝੋਨੇ ਦੀ। ਹੈਂ
ਜਿਹਨੇ ਆਹ ਕਰਿਆ ਤੇ ਸਨਮਾਨਿਤ ਕਰਨ ਵਾਲੇ।
ਆਹ ਜਿਹਨੇ ਆ ਮਿੱਟੀ ਦੇਖੋ, ਦੇਖੋ ਭਾਈ, ਚਾਚਾ ਕਹਿੰਦਾ ਇਹਦਾ ਸਨਮਾਨਿਤ ਕਰਨ ਵਾਲਾ ਬੰਦਾ ਜਿਹਨੇ ਆ ਮਿੱਟੀ ਲਾਈ ਹੈ।
ਹਾਂ, ਗੁਰਾਂ ਤੋਂ ਪਾ ਦੇ।
ਇਹ ਦੇਖੋ ਜੀ, ਆਹ ਦਾਨਗੜ੍ਹ ਦਾ ਕੋਈ ਬਾਈ,
ਆਹ ਬਾਈ ਨੇ ਕਿਹਾ ਸਾਨੂੰ ਪਤਾ ਕਿਹਦਾ ਬਹਾਨਾ।
ਐ ਨਹੀਂ ਪਤਾ ਸਾਨੂੰ ਕਿਹਦਾ ਵੀ, ਐ ਆ ਵੀ ਕੰਮ ਇਹਨੇ ਜਮਾ ਨਾਮ ਵਾਲਾ ਹੀ ਕਰਿਆ ਹੋਇਆ ਹੈ, ਸਲਾਉਣ ਵਾਲਾ ਚਾਚਾ।
ਆ ਨਾਲ ਇੱਧਰਲੇ ਪਾਸੇ ਦਿਖਾ ਸੀ ਥੋੜਾ ਕਿਵੇਂ ਉਹ ਕਰਿਆ ਹੋਇਆ। ਇੱਧਰਲੇ ਅੰਬੀਆਂ ਦਾ
ਹੋਰ ਇੱਧਰ ਦੇਖੋ ਜੀ।
ਇੱਧਰ ਵੀ ਹੋਊਗੀ, ਬੰਦੇ ਹੀ ਇੱਧਰ ਨੇ
ਹਾਂ ਸਹੀ ਗੱਲ ਆ, ਆਹ ਤਾਂ ਬੜਾ ਵਧੀਆ ਕਰਿਆ ਹੋਇਆ। ਮੈਂ ਨਹੀਂ ਪਤਾ ਇੱਥੋਂ ਕਿਵੇਂ ਹਿੱਲ ਜੂ, ਫਿਰ ਜਾਊਗਾ ਇੱਥੋਂ ਚਾਚਾ।
ਸਾਰੇ। ਐਂ ਕਰ ਦੇਣ ਪੇਟ ਭਰੇ ਨਾ ਦਰਦ ਨਾ ਹੋ ਜੇ।
ਸਹੀ ਗੱਲ ਆ, ਚੰਗੇ ਮੰਦੇ ਕਹਿੰਦਾ ਤੇਰੇ ਬੰਦੇ ਸਾਰੀ ਚੰਗੇ ਵੀ ਨਹੀਂ, ਸਾਰੀ ਮਾੜੇ ਵੀ ਨਹੀਂ।
ਪੂਰਾ ਭੰਡ ਦੇਣਾ ਅਗਲੇ ਨੂੰ ਪਤਾ ਨਹੀਂ।
ਹੋਰ ਆਹ ਤਾਂ ਯਾਰ ਬਾਈ ਦੇ ਸਾਵਾ ਸੇ ਬਣਦੀ ਬਣਦੀ ਹੈ ਬਾਈ, ਜੇ ਦੇਖਦਾ ਸਾਡਾ ਬਲੌਗ, ਹਾਂ ਫੋਨ ਜ਼ਰੂਰ ਕਰ ਲੈ ਸਾਨੂੰ। ਵਾਹਣ ਇਹ ਦਾਨ ਕੱਢਦੇ ਨੇ।
ਆ ਵੀ ਹਨਾ ਚਾਚਾ ਜੀ, ਚਾ ਬੂਟੇ ਜਿਹੇ ਨੇ ਇਹ ਕਿਵੇਂ ਆ?
ਸਰਕਾਰੀ।
ਸਰਕਾਰੀ ਹੈ ਹਨਾ?
ਕੱਚੀ ਹੈ ਇਹ।
ਕੱਸੀ ਆਏ ਆ ਜਿਹੜੇ ਫਲਾਂ ਫੁਲਾਂ ਵਾਲੇ ਲੱਗੇ ਸੀ ਬਈ, ਆ ਅਮਰੂਦ ਲੱਗੇ ਨੇ ਇੱਥੇ ਘੱਟੋ ਘੱਟ
ਸੱਤ ਕਰਮਾਂ ਦੀ ਹੈ।
50 60 ਸੱਤ ਕਰਮਾਂ ਦੀ, ਸੱਤ ਕਰਮਾਂ ਦੀ ਹੈ ਜੀ ਇਹ ਕੱਸੀ।
ਸੱਤ ਕਰਮਾਂ ਦੀ।
ਤਾਂ ਕਰਕੇ ਜਿੱਥੇ ਜਿੰਨਾ ਥਾਂ ਉੱਥੇ ਅਗਲੇ ਦੇ ਬੂਟੇ ਲਾਤੇ। ਅਮਰੂਦਾਂ ਦੇ ਬੂਟੇ ਨੇ ਘੱਟੋ ਘੱਟ 50-60 ਹੋਣਗੇ ਨਾ, ਉਹ ਤੱਕ ਨੇ।
ਇਹ 70 ਨੇ।
70 70 ਨੇ ਜੀ ਅਮਰੂਦਾਂ ਦੇ ਬੂਟੇ ਮਿੱਤਰੋ। ਤੁਹਾਨੂੰ ਘਰੇ ਬੈਠੇ ਨੂੰ ਦਿਖਾਤੀ ਸਾਰੀ ਕੱਸੀ।
ਹਾਂ।
ਦਾਨ ਕੱਢਦੀ ਵੀ ਕੀ ਕੀ ਲੱਗਿਆ।
ਇਹ ਸਰਕਾਰੀ
ਆਹ ਤਾਂ ਸਰਕਾਰ ਨੇ ਲਾਏ ਹੋਣਗੇ ਅਮਰੂਦਾਂ ਦੇ, ਭਾਵੇਂ ਅਗਲੇ ਨੇ ਆਪ ਲਾਏ ਹੋਣ, ਜਿਵੇਂ ਉਹ ਫਲਾਂ ਦੇ ਆਪ ਲਾਏ ਹੋਣਗੇ।
ਜਾਂਦੀ ਨਹੀਂ ਤਾਂ ਸਰਕਾਰੀ ਨਾਲ ਲਾਇਆ
ਹਾਂ, ਪਰ ਉਹ ਬੜਬਰ ਦੀ ਹੈ ਤਾਂ ਹੈਗੀ ਇਹਨਾਂ ਦੀ, ਸਰਕਾਰੀ ਤਾਂ ਬਹੁਤ ਨੇ ਨਰਸਰੀਆਂ, ਉੱਥੋਂ ਲਿਆ ਕੇ।
ਆਪਣੇ ਪੱਕਾ।
ਹਾਂ, ਵਧੀਆ ਊਂ ਉਪਰਾਲਾ ਇਹ ਜਿਹੜਾ ਐ ਵੀ ਫਲ ਨਾਲੇ ਫਲ
ਤੇ ਨੂੰ ਆ ਕੰਮ ਲੋਟ ਹੈ।
ਟੀਨ ਨਾਲ। ਹਾਂ, ਸਹੀ ਗੱਲ ਆ, ਪਾਈਪਾਂ ਦਾ।
ਨਾ ਲੀਕ ਨਹੀਂ ਹੁੰਦਾ, ਲੈਣ ਨਹੀਂ ਦੇਣ ਨਹੀਂ ਮੁੜ ਕੇ।
ਹੋਰ ਸਹੀ ਗੱਲ, ਟੀਨ ਨਾਲੋਂ ਆਹ ਕੰਮ ਫਿੱਟ ਆ ਬਾਈ, ਨਾਲ ਜਰੇ। ਚਾਚਾ ਟੀਨ ਤਾਂ ਜਰ ਚੁਰ ਵੀ ਜਾਂਦਾ, ਇਹਨੂੰ ਤਾਂ ਕੁਝ ਵੀ ਨਹੀਂ ਹੁੰਦਾ।
ਉਹ ਨਾ ਉਹ ਲੀਕ ਵੀ ਰਹਿੰਦਾ ਹਰ ਵਕਤ, ਨਾ ਇਹ ਲੀਕ ਹੈ ਨਾ ਜਰੇ ਨਾ ਕਰੇ, ਫੇਰ ਵੀ ਲੱਗ ਜੂ ਜੇ ਕੋਈ।
ਹਾਂ, ਸਹੀ ਗੱਲ ਆ। ਦੇਖੋ ਬਾਈ, ਆਹ ਸਿਸਟਮ ਪਸੰਦ ਆਇਆ ਸਾਡੇ। ਇੱਥੋਂ ਸ਼ੁਰੂ ਹੋ ਜਾਂਦੀ ਹੈ ਬਾਈ ਕੱਸੀ।
ਠੀਕ ਹੈ। ਠੀਕ ਆ।
ਕਿਹੜੀ
ਢਾਲ ਕਹਿ ਦਿੰਦੇ ਆਪਾਂ, ਢਾਲ ਕਹਿ ਦਿੰਦੇ।
ਟਾਲ ਚਾਲ
ਹੁਣ ਇੱਧਰ ਉੱਥੇ ਉੱਥੇ ਜਾਓ ਕਿਸੇ ਟਾਈਮ ਹੌਦੀ ਤੇ।
ਜਿੱਥੇ ਆਪਣੀ ਹੌਦੀ ਆ ਉੱਥੇ ਤੱਕ ਬਣੂ ਹਨਾ।
ਹਾਂ,
ਥਾਂ ਤਾਂ ਇਹਦਾ ਉੱਥੇ ਤੱਕ ਹੀ ਹੈ ਰੱਖਿਆ ਹੋਇਆ, ਬਣੀ ਇੱਥੇ ਤੱਕ ਹੈ।
ਉੱਥੇ ਤੱਕ ਹੀ ਆ। ਇਹ ਪਹਿਲਾਂ ਦੀ ਬਣੀ ਹੈ, ਮਗਰੋਂ ਰੱਖੇ ਥਾਂ ਤਾਂ ਹੁਣ।
ਅੱਛਾ,
ਹੁਣ ਤਾਂ ਥੋੜੇ ਚਿਰ ਤੇ ਉਹ ਕਰ
ਹਾਂ, ਆਹ ਵਾਹਣ ਹੁੰਦਾ ਸੀ, ਆਹੀ ਸੀ ਹਨਾ ਚਾਚਾ ਜੀਤਪਾਲ ਵਾਲਾ। ਆਹ ਦੇ, ਹਾਂ, ਮੂਰ ਦਾ ਜੀ ਚ ਮੱਕ ਜੀ ਆ।
ਬੋਲ। ਹਾਂ, ਇਹ ਤਾਂ ਮੱਕੀ
ਆਹ ਵਾਹਣ ਹੁੰਦਾ ਸੀ ਬਈ ਸਾਡੇ ਕੋਲ ਜਦੋਂ ਅਸੀਂ ਨਰਮਾ ਹੁੰਦਾ ਇੱਥੇ ਦਾਨਗੜ੍ਹ। ਬਹੁਤ ਸਾਲ ਰੱਖਿਆ ਇਹ ਜੀਤਪਾਲ ਵਾਲਾ।
2004 ਪਤਾ ਨਹੀਂ ਤਿੰਨ ਚਾਰ।
2003-4 ਦੀਆਂ ਗੱਲਾਂ ਨੇ ਬਾਈ, ਉਦੋਂ ਹੁੰਦਾ ਸੀ ਇੱਥੇ ਨਰਮਾ ਜਿਹਾ ਕੁੱਟਣ ਆਉਂਦੇ, ਨਰਮਾ ਹੀ ਹੁੰਦਾ ਸੀ। ਉਹ ਪਰਲਾ ਤਾਂ ਉਹਨਾਂ ਨੂੰ ਹੀ ਦੇ ਦਿੰਦੇ ਸੀ ਭੋਲੇਆਂ ਨੂੰ।
ਨਰਮਾ ਤਾਂ
ਉਹ ਚ ਕਿਰਾਂ ਚਰੀ ਜੀ ਤਾਂ ਬੀਜੀ ਹੁੰਦੀ ਸੀ। ਆ ਇੱਥੇ ਹੀ ਆ, ਨਾਲ ਹੀ ਆ ਚਾਚਾ ਉਹਦੇ ਪਰਲੇ ਪਾਸੇ।
ਨਰਮਾ ਵੀ
ਆ ਗਿਆ ਬਈ ਉਹ ਨਾਲਾ ਜਿਹੜਾ ਆਪਣੇ ਘਰ ਕੋਲ ਦੀ ਜਾਂਦਾ। ਉਹ ਤੇਰੀ ਤੁਰਨਾ ਇਹਦੇ ਤਾਂ ਐਂ ਲੱਗਦਾ ਜਿਵੇਂ ਪਹਾੜਾਂ ਤੇ ਫਿਰਦੇ ਹੁੰਦੇ ਆ, ਉਹ ਫੀਲਿੰਗ ਆਉਂਦੀ ਹੈ।
ਇੱਥੇ ਵੀ ਮੂਹਰੇ ਆਹ ਸੀ ਪੱਤੇ ਜੇ। ਆਹ ਨਾਲਾ ਬਾਈ ਜਿਹੜਾ ਆਪਣੇ ਘਰਾਂ ਵਾਲੇ ਕੋਲੇ ਆ, ਉੱਥੋਂ ਦੀ ਜਾਂਦਾ, ਤੁਹਾਨੂੰ ਇਹ ਵੀ ਦਿਖਾਵਾਂਗੇ ਉੱਥੇ ਜਾ ਕੇ। ਇਹ ਫਿਰਦੇ ਆਪਾਂ ਇੱਧਰ ਦਾਨਗੜ੍ਹ ਚ। ਆਹ ਰਹਿ ਗਿਆ ਦਾਨਗੜ੍ਹ ਪਿੰਡ। ਅੱਛਾ, ਆਹ ਤਾਂ ਜਾਣ ਕੇ ਤੋੜੀ ਹੋਈ ਐ ਇੱਥੋਂ ਹਨਾ,
ਇਹ ਤਾਂ ਨਾ ਜਾਣ ਕੇ ਤੋੜੀ ਹੋਈ।
ਵੀ ਜਿਹੜੀ ਡਾਹਣੀਆਂ ਡੂਣੀਆਂ ਜਾਣ ਹਨਾ।
ਨਾ ਉਹ ਪਾਣੀ ਛੱਡੋ ਨਹੀਂ।
ਆਹ ਹੁੰਦਾ ਸੀ ਬਾਈ ਇੱਕ ਜਿਹੜਾ ਤੁਹਾਨੂੰ ਦੱਸਿਆ, ਆਹ ਸੀ ਹਨਾ ਚਾਚਾ ਉਹ ਤੱਕ। ਆਹ ਵਾਹਣ ਆਉਂਦਾ ਸੀ ਉਹ ਵੱਟ ਤੱਕ ਬਾਈ, ਇਹ ਵੀ ਸਾਡੇ ਕੋਲੇ ਹੁੰਦਾ ਸੀ। ਇੱਕ ਉਹ ਗਾਹਾਂ ਆਏ ਜੇ ਹੁੰਦਾ ਸੀ।
ਚਾਹਦੇ ਪੱਥਰ ਵੀ ਕਰਨਾ
ਕਿੰਨੇ ਕਿੱਲੇ ਸੀ ਇੱਥੇ? 7
ਪਰ ਜ਼ਿਆਦਾ ਪੱਥਰ ਵੀ ਕਰਨੀ ਪੈਂਦੀ ਚਾਹੀਦੀ ਨਹੀਂ ਪੱਥਰ।
6-7 ਸੀ। ਹਾਂ, ਉਹ ਪਿੱਪਲ ਤੱਕ ਉਧਰ ਵਗ ਜਾਂਦਾ ਸੀ। ਬਹੁਤ ਖੇਤੀ ਕਰੀ ਹੈ ਜੀ ਮੇਰੇ ਡੈਡੀ ਨੇ ਇੱਥੇ, ਬਹੁਤ ਮਿਹਨਤ ਕਰੀ ਸੀ। ਯਾਰ ਬੰਦੇ ਦਾ ਕੀ ਵਜੂਦ ਆ ਹਨਾ ਚਾਚਾ, ਆਉਂਦਾ ਇੱਥੇ ਫੇਰ ਉਹਦੇ ਲਈ ਗੱਲ ਮਿੱਟੀ 'ਚ ਮਿੱਟੀ ਹੀ ਹੁੰਦਾ, ਮਿੱਟੀ 'ਚੋਂ ਆਉਂਦਾ ਫੇਰ ਜਾਂਦਾ, ਬਸ ਇੱਥੇ ਹੀ ਖਤਮ ਆ। ਕਢਾਉਣ ਆਉਂਦੇ।
ਰਾਜਰ ਹੋ ਕੇ ਰਾਜੂ ਦਾ ਸਾਹਿਬ ਸੀ।
ਹਾਂ, ਰਾਜੂ ਵਰਗੇ ਸਾਰੇ ਕੱਢਣ ਆਉਂਦੇ ਤੇ।
ਨਰਮਾ ਲਾਉਣ ਵੀ ਉਹਨਾਂ ਦੇ।
ਨਰਮਾ ਚੁੰਡੀਆਂ ਨਾਲ ਚਾਚਾ, ਉਦੋਂ ਚੁੰਡੀਆਂ ਨਾਲ ਆਉਂਦਾ ਹਨਾ, ਰਿਵਾਜ ਆਇਆ ਸੀ।
ਹੁੰਦੇ ਨਾ ਹੁੰਦੇ ਨਾ।
ਹੁਣ ਤਾਂ ਜਿਵੇਂ ਮਸ਼ੀਨਾਂ ਆਈਆਂ ਚੱਲ ਪਈਆਂ ਸੀ, ਉਦੋਂ ਤਾਂ ਚੁੰਡੀਆਂ ਨਾਲ ਆਏ ਕੱਲ।
ਵਾਲੇ ਵਾਲੇ ਬੰਦੇ ਨੇ ਵਿਹਲਾ ਲਿਆਂਦਾ ਸੀ, ਜਿਹੜਾ ਵਿਹਲੇ ਨੇ ਉਹਨੇ ਕਿਹਾ ਸੀ ਜੇਬੂ ਨੂੰ, ਕਹਿੰਦਾ ਤੇਰਾ ਗੁਰੂ ਅੱਜ ਆਇਆ ਮਿਲਿਆ। ਵਿਹਲੇ ਨੇ ਕਦੇ ਉੱਤੋਂ ਹੀ ਸੁਣਾਈ ਗੱਲ।
ਹਾਂ ਵੀ ਠੀਕ ਹੈ ਗੱਲ। ਪਹਿਲਾਂ ਵੀ ਵਾਲੀਆਂ ਸੁਣਾਉਂਦਾ ਭਾਣਾ ਵਾਹਣ ਬਹੁਤ ਸੀ ਯਾਰ ਇਹ ਗੁੜ ਤੇ।
ਹੈਂ?
ਸਹੀ ਗੱਲ ਆ। ਨਰਮਾ ਚੁੱਕ ਕੇ ਫਿਰ ਮੇਰੀ ਡਿਊਟੀ ਹੁੰਦੀ ਦੇਖੀ, ਮੈਂ ਸਕੂਲੋਂ ਆ ਕੇ ਉਹ ਕੱਪ ਕੰਡਾ ਤੋਲ ਕੇ ਉਹ ਤੇ ਲਿਖ ਕੇ ਜਾਂਦਾ ਕਾਪੀ ਤੇ ਚਾਚਾ, ਵੀ ਐ ਵੀ ਇਹ ਫਲਾਨੀ ਨੇ ਇੰਨਾ ਚੁੱਕਤਾ, ਫਲਾਨੀ ਨੇ ਇੰਨਾ ਚੁੱਕਤਾ।
ਹੂੰ। ਉਹ ਤਾਂ ਹਾਂ। ਹੂੰ। ਰੇਸ਼ਮ ਹੁੰਦਾ।
ਰੇਸ਼ਮ ਹੁੰਦਾ ਹਾਂ।
ਰੇਸ਼ਮ ਸਾਲਾ ਵਿੱਕੀ ਦਾਰੂ ਕੱਢ ਲੈਂਦਾ ਸੀ ਗਰਮੀ ਦੇ ਪਾਣੀ ਲਿਆ ਕੇ ਕੱਚੇ ਖਾਲ ਖੋਲ ਖਾਲੀ ਖੋਲੀ ਪੱਟ।
ਇੱਥੇ ਯਾਰ ਕੋਈ ਕੋਠੀ ਕਾਠੀ ਸੀ ਚਾਚਾ, ਸਰਕਾਰੀ ਨਾ ਹੋਵੇ ਪਹਿਲਾਂ ਰਾਜਿਆਂ ਰੂਜਿਆਂ ਦੀ।
ਨਾ ਇੱਥੇ ਕੋਈ ਸਾਧ ਸੂਧ ਰਹਿੰਦਾ ਸੀ ਯਾਰ।
ਸਾਧ ਰਹਿੰਦੇ ਸੀ।
ਪਹਿਲਾਂ ਸਾਧ ਸੂਧ ਰਹਿੰਦਾ ਸੀ ਬਸ। ਉਹ ਦਵਾਈ ਇਹਨਾਂ ਨੇ ਖੂਹ ਪਤਾ ਨਹੀਂ ਕੀ ਲਾਇਆ ਸੀ।
ਹਾਂ
ਮੁੜ ਕੇ ਚੱਕੇ ਨਹੀਂ ਡਰਦੇ ਨੇ ਵਹਿਮ ਪਾਤੇ।
ਹਾਂ, ਕਿਸੇ ਨੇ ਆ ਦਿਖਾਉਣੇ ਆ ਬਾਈ ਤੁਹਾਨੂੰ ਜਿਹੜਾ ਵਹਿਮ ਜਿਹਾ ਪਾਇਆ ਹੋਇਆ ਸੀ ਇੱਟ ਦਾ ਚਾਚਾ ਹਨਾ।
ਕਹਿੰਦਾ
ਉਹ ਸੀ, ਆ ਸੀਗਾ ਇੱਥੇ ਕੋਠੀ ਜਿਹੀ ਸੀ ਹਨਾ ਚਾਚਾ, ਉਹ ਦੇ ਪਈਆਂ ਇੱਟਾਂ ਜਿਹੀਆਂ। ਇਹਦਾ ਕਹਿ ਦਿੰਦੇ ਸੀ ਹਨਾ ਚਾਚਾ ਵੀ ਜੇ ਇੱਟ ਲੈ ਜਾਈਏ ਕੋਈ ਭੂਤ ਹੋ ਜਾਂਦੀ ਹੈ, ਪਤਾ ਨਹੀਂ ਕੀ ਹੋ ਜਾਣਾ,
ਵੀ ਇੱਥੇ ਧਰ ਕੇ ਆਉਣੀ ਪੈਂਦੀ ਹੈ।
ਵੀ ਜੇ ਇੱਥੋਂ ਕੋਈ ਲੈ ਜਾਓ ਦੁਬਾਰੇ ਫੇਰ ਇੱਥੇ ਧਰ ਕੇ ਆਉਣੀ ਪੈਂਦੀ ਆ।
ਹਾਂਜੀ, ਉਹ ਇੱਟਾਂ ਲੱਗਿਆ ਨੂੰ 15 ਸਾਲ ਹੋ ਗਏ।
ਤੁਸੀਂ ਲੈ ਗਏ ਸੀ?
ਹਾਂ, ਰੋਜ਼ ਦੋ ਤਿੰਨ ਚਾਰ ਇੱਟਾਂ ਲੱਗੇ ਸੀ।
ਅੱਛਾ ਠੀਕ ਆ, ਫਿਰ ਤੁਸੀਂ ਵੀ ਪੁੱਠੇ ਕੰਮ ਕਰਦੇ ਸੀ, ਜਿਹਨੂੰ ਅਗਲਾ ਐਂ ਕਹਿੰਦਾ ਸੀ ਵੀ ਐਂ ਨਹੀਂ ਕਰਨਾ, ਕਰਦੇ ਸੀ।
ਉਹੀ ਕਰਦੇ।
ਹਾਂ ਬਾਈ, ਉਹ ਇੱਟਾਂ ਸੀ ਜਿਹੜੀਆਂ ਉਹ ਕਹਿ ਦਿੰਦੇ ਸੀ ਵੀ ਇੱਟ ਲਿਜਾ ਨਹੀਂ ਸਕਦਾ ਕਿ ਇੱਥੇ ਧਰ ਕੇ ਆਉਣੀ ਪੈਂਦੀ ਆ। ਸਾਨੂੰ ਵੀ ਡਰਾ ਦਿੰਦੇ ਸੀ ਅਸੀਂ ਨਿਆਣੇ ਜਿਹੇ ਹੁੰਦੇ, ਕਹਿੰਦੇ ਭੂਤ ਆ ਇੱਥੇ, ਭੂਤ ਆ। ਆਹ ਸੀ, ਇਹ ਉਵੇਂ ਹੀ ਪਿਆ ਥਾਂ ਸਾਰਾ, ਆਹ ਨਾਲ ਹੀ ਸੀ ਵਾਹਣ ਦੇ। ਇੱਧਰ ਸਾਡਾ ਵਾਹਣ ਹੁੰਦਾ ਸੀ ਬਸ ਖੇਤੀ, ਤਾਂ ਕਰਕੇ ਬਸ ਇਹੀ ਗੱਲਾਂ ਚੱਲਦੀਆਂ ਹਨਾ।
ਬਸ ਐਂ ਪੈਸੇ ਪਏ ਹੋਏ।
ਐਂ ਵਹਿਮ ਆ। ਹੁਣ ਤੱਕ ਉਵੇਂ ਹੀ ਪਿਆ ਫਿਰ ਚਾਚਾ, ਪਿਆ ਤਾਂ ਹੈਗਾ ਇਹ ਐਂ ਗੱਲ। ਹੂੰ
ਕੋਈ ਛੇੜਦੇ ਨਹੀਂ ਕੋਈ, ਦੂਜਾ ਕਹਿੰਦਾ ਆਪਾਂ ਨੇ ਕੀ ਲੈਣਾ ਇਹਨਾਂ ਉਹ ਜਿਹਦੀ ਜਗਨਾ ਗਾਂ ਮੁੰਡੇ ਵੀ ਬੱਚੇ ਪੁੱਤੇ।
ਹੂੰ।
ਉਹ ਕਹਿੰਦਾ ਪਿਆ ਪਿਆ ਰਹਿੰਦਾ।
ਹਾਂ, ਤੁਸੀਂ ਤਾਂ ਊਂ ਚੌੜ ਮੱਤੇ ਲੈ ਕੇ ਜਾਂਦੇ ਸੀ ਵੀ ਦੇਖਦੇ ਆ ਕੀ ਕਰੂ ਕੁਛ।
ਚੌੜ ਮੱਤੇ ਲਗਾਏ ਤੇ ਹਾਂ ਉਹ ਜਾਣ ਕੇ।
ਹੂੰ।
ਨਾਜਰ ਕਹਿੰਦਾ ਉਹ ਸਾਡੇ ਨਾਲ ਤੇਰੇ, ਸਾਡੇ ਨਾਲ ਤੇਰੇ।
ਨਾਜਰ ਕਹਿੰਦਾ, ਫੌਜੀ ਕਹਿੰਦਾ ਸਾਡੇ ਨਾਲ ਤਰ।
ਹਾਂ, ਉਹ ਰੋਟੀ ਲੈ ਗਿਆ ਤੈਨੂੰ।
ਫੇਰ ਆ ਗਏ ਬਾਈ, ਇੱਥੇ ਆ ਜਾਣਾ ਨਾਲਾ ਦੇਖੋ ਆਪਣੇ ਘਰਾਂ ਕੋਲੇ ਉਹੀ। ਆ ਦੇਖੋ ਆ ਗਏ ਆਪਣੇ ਘਰ। ਉਹ ਆਉਂਦੇ ਨੇ ਉਹ ਬੰਦੇ ਵੀ। ਸਹੀ ਗੱਲ।
ਬਣਾ ਦੇ ਚਰਨੀ ਦੀ ਵੀਡੀਓ।
ਚਰਨੀ ਦਾ ਫਿਰ ਕਮਾਲ ਕਰ ਦੇਣਾ।
ਕੁਛ ਪੈ ਜੇ ਚਾਹੇ ਹੁਣ ਮੈਂ ਛੱਡਦਾ ਨਹੀਂ ਮੈਂ ਉਹਦਾ।
ਆਪਦਾ ਕੰਮ ਇਹਨੇ ਕਰਨਾ, ਚਾਹੇ ਲੇਟ ਆ ਕੇ ਕਰੇ ਚਾਹੇ।
ਐ ਨਾ ਕਹੋ ਵੀ
ਚਰਨੀ ਆਉਂਦਾ ਵੀ ਗਾ, ਤੂੰ ਇਕੱਲਾ ਹੀ ਆਉਣਾ ਉਧਰੋਂ ਯਾਰ। ਚਰਨੀ ਨਾਲ ਵੀ ਲਿਆਇਆ ਕਰ ਬੰਦੇ ਯਾਰ।
ਬੰਦੇ ਯਾਰ ਹੁਣ ਕਿਹਨੂੰ ਅਗਲਾ ਗੋਦੀ ਚੱਕ ਕੇ ਲਿਆਵੇ।
ਕਿਹਾ ਕਰ ਮਾੜਾ ਜਿਹਾ ਉਹਨੂੰ ਸੁਨੇਹਾ ਦਿਆ ਕਰ, ਉਧਰਲਾ ਮੇਟ ਤੂੰ ਆ। ਕਿਹਾ ਕਰ ਕਿ ਚਲੋ ਭਾਈ।
ਮੈਂ ਤਾਂ ਆਪ ਹੀ ਲਾ ਦੇਣਾ।
ਉਹਨਾਂ ਦੇ ਬੰਦੇ ਦੀ ਵੀ?
ਹਾਂ।
ਉਹਨਾਂ ਦੇ ਬੰਦੇ ਦੀ।
ਹਾਂ।
ਬਸ ਠੀਕ ਆ ਫਿਰ।
ਅਗਲੇ ਨੂੰ ਆਪ ਹੀ ਚਾਹੀਦਾ।
ਹੂੰ।
ਹੈਂ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਮਹਾਰਾਜ ਆਈਂ ਰੱਖੇ ਬਲ।
ਐਂ ਤੰਦਰੁਸਤੀ, ਸਿਹਤ ਐਂ ਰੱਖੇ, ਤੰਦਰੁਸਤੀ ਐਂ ਰੱਖੇ ਹੈ।
ਹੈਂ। ਹਾਂ।
ਹੋਰ ਇਹ ਚੀਜ਼ਾਂ ਮੰਗਣ ਵਾਲੇ ਹੈ।
ਚੱਕੀ ਤੁਰੇ ਜਾਈਏ, ਚੱਕੀ ਤੁਰੇ ਜਾਈਏ।
ਹੋਰ ਸਹੀ ਗੱਲ ਆ ਬਾਈ, ਸਹੀ ਗੱਲ ਆ। ਇਹ ਤਾਂ ਯਾਰ ਸਰੀਰ ਨਾਲ ਹੀ ਹੈ, ਸਾਰਾ ਕੁਝ ਜ਼ੀਰੋ ਹੋ ਜਾਂਦਾ ਜੇ ਬੰਦਾ ਤੰਦਰੁਸਤੀ ਗਈ ਨਾ, ਸਾਰਾ ਕੁਝ ਗਿਆ ਹੈ।
ਹਾਂ, ਤੇਰੀਆਂ ਫੋਟੋਆਂ ਬਹੁਤ ਦੇਖਦਾ ਮੈਂ।
ਅੱਛਾ, ਬਲੌਗ।
ਪਤਾ ਨਹੀਂ ਕੀ ਹੁੰਦਾ
ਹਾਏ ਹਾਏ, ਓਕੇ ਰਿਪੋਰਟ ਹੁੰਦਾ ਪੂਰਾ?
ਹੈ।
ਪੂਰਾ ਓਕੇ ਰਿਪੋਰਟ ਹੁੰਦਾ,
ਪੂਰਾ।
ਬਣਦੀ ਹੁੰਦੀ ਆ ਗੱਲ ਪੂਰੀ।
ਪੂਰੀ।
ਜਮਾ ਰੀਅਲ ਦਿਖਾਉਣੇ ਆਪਾਂ। ਜੱਟ ਲਾਈਫ ਦੀ ਹੈ ਚਰਨੀ ਆਪਣਾ ਚੈਨਲ ਆ, ਜੱਟ ਲਾਈਫ ਤੇ ਆਪਣਾ ਚੈਨਲ ਆ, ਸਾਰਿਆਂ ਦਾ ਸਾਂਝਾ ਚੈਨਲ ਆ।
ਹੈ। ਹਾਂ।
ਠੀਕ ਹੈ, ਕੋਈ ਵੀ ਵਿਚਾਰ ਹਰੇਕ ਤੋਂ ਕਹਿ ਦਿੰਦਾ, ਦੱਸੋ ਵਿਚਾਰ ਅਗਲੇ ਦੇ ਜਿਹੜੇ ਅੰਦਰ ਭੜਾਸ ਹੁੰਦੀ ਆ। ਜਿਵੇਂ ਹੁਣ ਤੈਨੂੰ ਕਹਿਣਾ ਵੀ ਚਰਨੀ ਕੀ ਵਿਚਾਰ ਨੇ ਹੈ।
ਵਿਚਾਰ ਤਾਂ ਉਹਦਾ ਕਰਕੇ ਖਾਓ ਬਸ, ਮਿਹਨਤ ਕਰੋ, ਨਸ਼ਾ ਪਾਣੀ ਨਾ ਕਰੋ।
ਆ ਮਿਹਨਤ ਕਰੋ। ਹਾਂ, ਸਹੀ ਗੱਲ ਆ।
ਹੈਂ।
ਹਾਂ,
ਦੁੱਧ ਘਿਓ ਲੱਸੀਆਂ ਪੀਓ, ਚੋ ਕੱਖ ਪਾਵੋ,
ਹਾਂ, ਹਾਂ।
ਜ਼ੋਰ ਲਾਓ।
ਹਾਏ ਹਾਏ ਹਾਏ, ਕਿਆ ਬਾਤ ਆ।
ਹੈ ਨਹੀਂ
ਹਾਂ, ਕਿਆ ਬਾਤ ਆ, ਜਮਾ ਪੂਰਾ ਤਕੜਾ ਸੁਨੇਹਾ ਏ ਦਰਸ਼ਕਾਂ ਨੂੰ।
ਲੈ।
ਹੋਰ ਆ ਦੇ ਹੁਣ ਆ ਰਿਹਾ, ਕਹੀ ਕੀ, ਆ ਕਹੀ ਕੀ ਥੋੜੀ ਚੱਲਦੀ ਹੈ, ਕਹੀ ਕੀ ਥੋੜੀ ਚੱਲਦੀ ਹੈ।
ਪੈਰਾਂ ਨਾਲ ਤਾਂ ਪਾਣੀ
ਤੁਹਾਡੇ ਵਰਗਾ ਹੁੰਦਾ ਸੀ ਮੈਂ 10 15 ਭਰੀਆਂ ਕੱਖਾਂ ਦੀਆਂ ਵੱਢ ਕੇ ਚੱਕ ਕੇ ਕੁਤਰ ਕੇ।
ਹਾਂ,
ਸਾਈਕਲ ਹੁੰਦੇ ਉਹਦਾ ਮੇਰੇ ਕੋਲ
ਉਹ ਤੇਰਾ ਸਰੀਰ ਵੀ ਤਾਈਓ ਫਿੱਟ ਆ ਚਰਨੀ, ਜੇ ਕੰਮ ਕਰਿਆ, ਜੇ ਕੰਮ ਕਰਿਆ ਬਾਈ।
ਸਾਈਕਲ ਹੁੰਦਾ ਸੀ।
ਹਾਂ,
ਉਹ ਪੈਂਦਾ ਮੂਤਣ ਨਹੀਂ ਜਾਂਦਾ ਅਗਲਾ ਮੋਟਰਸਾਈਕਲ ਬਿਨਾਂ।
ਹੋਰ ਪੂਰਾ ਬਾਈ ਕੱਸੀ ਦਾ ਨਿਬੇੜਿਆ ਜਮਾ ਫਤਿਹ ਕਰਿਆ ਏ, ਹੌਦੀਆਂ ਹੌਦੀਆਂ ਕੱਢਿਆ ਤਾਹਾਂ ਤੋਂ ਉਧਰੋਂ ਪਾਣੀ ਲਿਆਂਦਾ, ਵਧਾਤਾ ਨਾ ਪਾਣੀ ਉਹਦੀ ਵਧਾਤਾ ਸੀ।
ਚਰਨੀ ਤੇ ਮੈਂ ਹੋਰ ਵਧਾ ਕੇ ਲਿਆਉਣੇ, ਆ ਜਾ ਚਰਨੀ, ਪਾਣੀ ਵਧਾ ਕੇ ਲਿਆਈਏ।
ਚੱਲ।
ਹੋਰ ਉੱਥੇ ਅਸੀਂ ਵਧਾਉਂਦੇ ਵਧਾਉਂਦੇ ਰਹਿ ਗਏ ਯਾਰ, ਅਸੀਂ ਆਖਿਆ ਚੱਲ।
ਓਏ ਲੈ ਚੱਕੋ।
ਆ ਜਾ ਚਰਨੀ, ਆ ਜਾ।
ਕਰਤਾ ਫਤਿਹ ਜੀ।
ਬਣਾਤੀ ਜਾੜੋ।
ਜਮਾ ਐ ਬਣਾਤੀ ਗੱਲ, ਕਾਹਨੂੰ ਪੁੱਛਦਾ। ਇਹਦੇ ਸਪੈਸ਼ਲੀ ਪਾਉਣਾ ਇਹ ਬਲੌਗ ਚਰਨੀ ਅੱਡਾ। ਇਹਦੇ ਉੱਤੇ ਪਤਾ ਨੀ ਕੀ ਲਿਖ ਕੇ ਪਾਉਣਾ, ਇੱਕ ਗੇੜਾ ਦਾਨਗੜ੍ਹ ਕੱਸੀ ਵੱਲ ਐਂ ਲਿਖ ਕੇ ਪਾਉਣਾ ਵੀ ਅੱਜ ਸਮਾਰਿਆ ਅਸੀਂ।
ਹਾਂ ਹਾਂ ਹਾਂ,
ਠੀਕ ਹੈ ਨਾ?
ਵਿੱਚ ਤਾਂ ਬੰਦੇ ਲੇਟ ਲੂਟ ਆ ਜਾਂਦੇ ਨੇ ਘਰ ਵਿੱਚ।
ਹਾਂ ਨਾ, ਹਾਂ ਹਾਂ, ਪਹੁੰਚ ਤਾਂ ਜਾਂਦੇ ਨੇ।
ਬੰਦਾ ਆ ਉਹੀ ਹੁੰਦਾ।
ਹੋਰ ਨਾ ਇਹ ਨਹੀਂ ਬਸ ਕਹਿੰਦੇ ਹੁੰਦੇ ਲੇਟ, ਐਂ ਤਾਂ ਅਸੀਂ ਸਾਬਾਸੀ ਕਹਿੰਦੇ ਆ ਹਰੇਕ ਨੂੰ ਯਾਰ।
ਹੋਰ ਉਹ ਮੇਰਾ ਤੜਕੇ
ਜਿਹੜਾ ਆ ਗਿਆ ਉਹ ਵੀ ਭਲਾ, ਜਿਹੜਾ ਨਹੀਂ ਆਇਆ ਉਹ ਵੀ ਆ।
ਮੈਸਾਂ ਦਾ ਵੱਢ ਹੁੰਦਾ ਮੇਰਾ ਤੜਕੇ।
ਹਾਂ ਹਾਂ, ਨਾ ਉਹ ਤਾਂ ਕੋਈ ਚੱਕਰ ਨਹੀਂ, ਵਧਾ ਲਿਆਓ ਫਿਰ।
ਤੁਸੀਂ ਲੋਟ ਹੋ ਹਲੇ।
ਹਾਂ
ਪੂਰਾ ਫੁੱਲ ਹੀ। ਉਹ ਉਧਰੇ ਦੀ ਫੇਰ ਆ ਜੀ, ਫੇਰ ਨਾ ਫਸ ਜਾਈਏ ਕੁਛ।
ਉਧਰ ਦੀ ਆ ਜਾਓ ਚੰਗਾ, ਉੱਤੋਂ ਦੀ ਆ ਜਾਓ ਫਿਰ, ਐਂ ਮੁੜ ਆਇਓ।
ਨਹੀਂ ਫਿਰ ਫਸਣਾ ਜਾਵੇ ਇੱਕ ਅੱਧਾ ਕੋਈ ਹੋਰ।
ਚੱਲ ਫਿਰ
ਹਟਦੇ ਨਹੀਂ ਸੀ ਉਹਨਾਂ ਚਿਰ ਜਿੰਨਾ ਚਿਰ।
ਬਸ ਠੀਕ ਹੈ, ਠੀਕ ਹੈ। ਅਸੀਂ ਚੱਲੇ ਆਂ ਜੀ ਹੁਣ ਜਾ ਕੇ ਕੱਖਾਂ ਕੰਡਿਆਂ ਦਾ ਕਰਾਂਗੇ ਮਿੱਤਰੋ। ਇਹ ਆ ਸਾਡੀ ਰੀਅਲ ਜੱਟ ਲਾਈਫ ਜਮਾ।
ਉਹ ਖੱਬੀ ਕਹਿੰਦਾ ਛੱਡ ਜੋ ਤਾਂ ਕਹਿੰਦਾ ਹੁੰਦਾ ਹੈ।
ਹੁਣ ਚੱਲੇ ਆ ਜੀ ਕਰਮਨ ਵਰਗੇ ਨਾਨਕੇ ਨੂੰ, ਨਾਨਕੇ ਛੱਡ ਕੇ ਆਉਣੇ ਅੱਜ, ਮਿਲ ਕੇ ਆਉਣਾ।
ਪੰਜਾਬ ਹਾਰ ਗਿਆ।
ਪੰਜਾਬ ਹਾਰ ਗਿਆ, ਉਹ ਤਾਂ ਕੱਲ ਹਾਰ ਗਏ ਸੀ
ਪਰਸੋਂ।
ਪਰਸੋਂ। ਕਿਤੇ ਚੱਲਦਾ ਮੋਬਾਈਲ ਤੇ ਕਿਹੜਾ ਤੇ
ਮੋਬਾਈਲ।
ਉਹ ਤੋਂ ਕਿਉਂ ਬੰਦ ਕਰਤਾ?
ਉਹਦਾ ਚੱਲਦਾ ਨਹੀਂ।
ਕਿਉਂ?
ਕਰਮਣ ਉਹਨਾਂ ਨੂੰ ਛੱਡ ਕੇ ਮਿੱਤਰੋ ਆ ਗਏ ਸੀ।
ਫੇਰ ਆ ਗਏ ਸੀ ਮਿੱਤਰੋ ਆਪਾਂ ਧਨੌਲੇ। ਇਹ ਆ ਸਾਡਾ ਧਨੌਲਾ ਤੇ ਬੰਦੇ ਕੋਲੇ ਚੱਲ ਕੇ ਆਉਣੇ ਹੁਣ, ਬਹੁਤ ਦਿਨ ਹੋ ਗਏ ਨੂੰ ਮਿਲੇ ਨੂੰ। ਆ ਗਏ ਜੀ ਜਵੰਦੇ ਕੇ ਘਰ, ਭਾਰਤੀ ਕਿਸਾਨ ਯੂਨੀਅਨ। ਕਿਵੇਂ ਆ?
ਠੀਕ ਹੈ, ਵਧੀਆ ਵਧੀਆ।
ਲੋਟ ਆ ਕੰਮ?
ਹੋਰ ਕਿਵੇਂ ਆ?
ਵਧੀਆ ਵਧੀਆ ਜਮਾਂ ਜਮਾਂ।
ਠੀਕ ਹੈ। ਮੈਂ
ਆਏ ਹਾਏ ਓਏ, ਬਣ ਗਿਆ ਤੂੰ ਤਾਂ ਬੰਦਾ ਫਿਰ ਪੂਰਾ ਓਕੇ ਰਿਪੋਰਟ ਆ।
ਹੈਂ ਹੋਰ ਹੈਂ।
ਸਹੀ ਗੱਲ ਹੈ, ਚਿਹਰਾ ਚੂਰਾ ਵੀ ਐਂ ਹੋ ਗਿਆ ਜਮਾ ਦਾਗਦਾ।
ਅੱਛਾ, ਲੋਟ ਹੋ ਗਿਆ ਅੱਗੇ ਨੂੰ।
ਹਾਂ ਪੂਰਾ ਦਾਗਦਾ।
ਅੱਛਾ, ਚੱਲ ਵਧੀਆ ਆ।
ਹੋਰ ਪਤਾ ਦੇਖੀ ਚੱਲ ਯਾਰ ਬਣਦਾ ਕੀ ਆ ਗਾਹਾਂ ਗਾਹਾਂ।
ਹਾਂ ਹਾਂ, ਇੱਥੇ ਆ।
ਬੇਬੇ ਬਸ ਦੱਸਿਆ ਕਰੂੰ ਫਿਰ ਮੈਂ ਤੈਨੂੰ ਜਦੋਂ ਕਿਤੇ ਜਾਣਾ ਕਰਨਾ ਹੁੰਦਾ।
ਹਾਂ, ਕੋਈ ਨਾ, ਦੱਸਿਆ ਕਰ ਯਾਰ, ਘਰੇ ਭੈਣ ਦਾ ਜੀ ਨਹੀਂ ਲੱਗਦਾ।
ਹਾਂ ਰੌਣਕ ਆਈ ਪਿਆ ਚਿਹਰੇ ਤੇ ਪੂਰੀ, ਕਿਆ ਬਾਤ ਆ।
ਹੈਂ।
ਹੋਰ ਪਤਾ ਲੱਗਦਾ ਵੀ ਠੀਕ ਆ ਘਰੀ ਆ।
ਹੋਰ ਹੁਣ।
ਵਧੀਆ ਯਾਰ, ਐ ਨਜ਼ਾਰਾ ਭੈਣ ਚੋਦ ਅੱਗੇ ਲਾਲਾਂ ਸਿੱਟੀ ਜਾਂਦੇ ਸੀ ਹੈਂ।
ਹੈਂ? ਹਾਲੇ ਤਾਂ ਤੂੰ ਦੇਖੀ ਚੱਲ, ਤੈਨੂੰ ਦੱਸੀ ਚੱਲ। ਹੋਰ ਓਏ ਹਾਲੇ ਤਾਂ ਤੈਨੂੰ ਕਹਿਣਾ, ਹਾਲੇ ਤਾਂ ਦੇਖੀ ਚੱਲ ਬੰਦੇ ਬਣਦਾ ਕਿਆ ਵੀ ਭਾਵੇਂ ਨਹੀਂ ਪੈ ਗਿਆ ਸਵਾਦ ਹੈ।
ਹਾਂ, ਸਹੀ ਗੱਲ ਹੈ।
ਚੱਲ ਕਰੂ ਮਾਲਕ ਮਿਹਰ।
ਸਹੀ ਗੱਲ।
ਚੱਲ ਚੰਗਾ, ਦੱਸਿਆ ਕਰੂੰ।
ਚੰਗਾ ਬਾਈ।
ਓਕੇ ਜੀ।
ਹਾਂ, ਠੀਕ ਹੈ ਵਧੀਆ।
ਹਾਂ ਹਾਂ, ਮੈਂ ਨਾ ਅੱਗੇ ਬੱਤ ਹੋ ਕੇ ਖੋਲ ਦਿਆ ਉਹ ਗੇਟ ਆ ਦੇ ਹੈ ਹੈ ਕਹਿੰਦਾ।
ਚੰਗਾ।
ਚੰਗਾ ਯਾਰ, ਓਕੇ।
ਚੰਗਾ। ਠੀਕ ਹੈ ਬਾਈ।
ਠੀਕ ਹੈ ਜੀ, ਠੀਕ ਹੈ। ਦੀਪਕ ਢਾਬੇ ਦੇ ਸਾਹਮਣੇ ਕਰਾਈ ਜੀ ਹਵਾ ਚੈੱਕ, ਘੱਟ ਸੀ ਥੋੜੀ ਜਿਹੀ।